ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਕਹਾਣੀ ਤੁਹਾਡੀ ਸੋਚ ਬਦਲ ਦੂੰਗੀ, ਇਸ ਕਰਕੇ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅੱਜ ਦੀ ਇਹ ਕਹਾਣੀ ਮੈਂ ਸੁਣੀ ਤੀ ਆਪਣੇ ਇੱਕ ਦੋਸਤ ਤੇ। ਉਹ ਕਹਿੰਦਾ, ਇੱਕ ਵਾਰ ਮੈਂ ਟ੍ਰੇਨ 'ਚ ਮੋਹਾਲੀ ਤੇ ਆਪਣਾ ਕੰਮ ਖਤਮ ਕਰਕੇ ਆਪਣੇ ਘਰ ਲੁਧਿਆਣੇ ਜਾ ਰਿਹਾ ਤਾ। ਦੁਪਹਿਰ ਨੂੰ 3 ਕੁ ਵਜੇ ਮੈਂ ਲੁਧਿਆਣਾ ਰੇਲਵੇ ਸਟੇਸ਼ਨ ਪਰ ਉਤਰ ਗਿਆ ਤੇ ਮੈਂ ਸਟੇਸ਼ਨ ਤੇ ਬਾਹਰ ਜਾ ਕੇ ਆਟੋ ਦੇਖਣ ਲੱਗ ਗਿਆ ਘਰ ਜਾਣੇ ਵਾਸਤੇ। ਪਰ ਉੱਦਣ ਆਟੋ ਵਾਲਿਆਂ ਦੀ ਹੜਤਾਲ ਚੱਲ ਰਹੀ ਤੀ। ਮੇਰਾ ਘਰ ਸਟੇਸ਼ਨ ਤੇ 3 ਕੁ ਕਿਲੋਮੀਟਰ ਦੂਰ ਤਾ। ਮੈਂ ਸੋਚਿਆ ਵੀ ਚੱਲ ਕੋਈ ਨਾ, ਅੱਜ ਤੁਰ ਕੇ ਪੈਦਲ ਹੀ ਘਰ ਚਲੇ ਜਾਊਂਗਾ। ਮੈਂ ਪੈਦਲ ਤੁਰਨਾ ਸ਼ੁਰੂ ਕਰਤਾ ਤੇ ਹਲੇ ਮੈਨੂੰ ਤੁਰਦੇ ਨੂੰ 5 ਕੁ ਮਿੰਟ ਹੋਏ ਤੇ ਵੀ ਮੇਰੀ ਇੱਕ ਬਿਜਲੀ ਦੀ ਖੰਭੇ ਪਰ ਨਿਗਾਹ ਪੈ ਗਈ। ਉਸ ਖੰਭੇ ਪਰ ਦਰਅਸਲ ਇੱਕ ਚਿੱਟੇ ਰੰਗ ਦੇ ਕਾਗਜ਼ ਪਰ ਕੁਛ ਅਜੀਬ ਜਿਹਾ ਲਿਖਿਆ ਹੋਇਆ ਤਾ ਪੈਨ ਦੇ ਨਾਲ, ਪੰਜਾਬੀ 'ਚ ਵੀ ਤੇ ਹਿੰਦੀ 'ਚ ਵੀ। ਉਹਦੇ ਪਰ ਲਿਖਿਆ ਹੋਇਆ ਤਾ ਵੀ ਮੈਂ ਇੱਕ ਬੁੱਢੀ ਔਰਤ ਹਾਂ, ਮੇਰਾ 500 ਦਾ ਨੋਟ ਇਸ ਖੰਭੇ ਦੇ ਕੋਲ ਕਿਤੇ ਖੋ ਗਿਆ। ਜੇ ਕਿਸੇ ਨੂੰ ਮੇਰਾ ਉਹ ਨੋਟ ਮਿਲ ਜਾਵੇ ਤਾਂ ਉਹ ਥੱਲੇ ਲਿਖੇ ਹੋਏ ਮੇਰੇ ਐਡਰੈਸ ਪਰ ਦੇ ਜਾਵੇ। ਮੈਂ ਥੱਲੇ ਪੜ੍ਹਿਆ ਤਾਂ ਉਸ ਬੁੜੀ ਔਰਤ ਦਾ ਐਡਰੈਸ ਲਿਖਿਆ ਹੋਇਆ ਤਾ ਵੀ ਅੱਗੇ ਜਾ ਕੇ ਖੱਬੇ ਹੱਥ ਦੂਏ ਨੰਬਰ ਵਾਲੀ ਗਲੀ 'ਚ ਚੌਥਾ ਘਰ ਮੇਰਾ ਹੈ। ਮੈਨੂੰ ਇਹ ਸਭ ਪੜ੍ਹ ਕੇ ਥੋੜ੍ਹੀ ਹੈਰਾਨੀ ਹੋਈ, ਪਰ ਫਿਰ ਮੈਂ ਇਨਸਾਨੀਅਤ ਦੇ ਨਾਤੇ ਖੰਭੇ ਦੇ ਆਲੇ ਦੁਆਲੇ 500 ਦਾ ਨੋਟ ਲੱਭਣ ਲੱਗ ਗਿਆ। ਮੈਂ ਬਹੁਤ ਦੇਰ ਤੱਕ ਇੱਧਰ ਉੱਧਰ ਨੋਟ ਲੱਭੀ ਗਿਆ, ਪਰ ਮੈਨੂੰ ਨੋਟ ਕਿਤੇ ਵੀ ਨਹੀਂ ਮਿਲਿਆ। ਫਿਰ ਮੈਂ ਆਪਣੇ ਮਨ 'ਚ ਸੋਚਿਆ ਵੀ ਸ਼ਾਇਦ ਇਹ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਨਾਲ ਲਿਖ ਕੇ ਚਿਪਕਾ ਤਾ ਹੋਣਾ। ਮੈਂ ਸੋਚਿਆ ਵੀ ਮੈਂ ਕਿਆ ਲੈਣਾ, ਚੱਲ ਮੈਂ ਆਪਣੇ ਘਰ ਚੱਲਦਾ, ਸ਼ਾਮ ਹੋ ਚੱਲੀ ਆ। ਜਦ ਮੈਂ ਉੱਥੇ ਤੇ ਤੁਰਨ ਲੱਗਿਆ ਤਾਂ ਮੇਰੇ ਮਨ 'ਚ ਆਇਆ ਵੀ ਇੱਕ ਵਾਰ ਜਾ ਕੇ ਕਿਉਂ ਨਾ ਮੈਂ ਕਾਗਜ਼ ਪਰ ਲਿਖੇ ਹੋਏ ਐਡਰੈਸ ਪਰ ਜਾ ਕੇ ਦੇਖ ਲਵਾਂ, ਆਪਣੇ ਮਨ ਦੀ ਤਸੱਲੀ ਕਰ ਲਵਾਂ। ਮੈਂ ਉਸ ਐਡਰੈਸ ਪਰ ਪਹੁੰਚ ਗਿਆ ਅਤੇ ਜਦ ਮੈਂ ਉਸ ਘਰ ਦਾ ਕੁੰਡਾ ਖੜਕਾਇਆ ਤਾਂ ਅੰਦਰ ਤੋਂ ਸੱਚੀ ਇੱਕ ਬਜ਼ੁਰਗ ਔਰਤ ਨਿਕਲੀ ਅਤੇ ਮੈਨੂੰ ਕਹਿੰਦੀ, ਹਾਂ ਪੁੱਤ, ਕਿਆ ਕੰਮ ਆ? ਮੈਂ ਆਪਣੀ ਜੇਬ 'ਚ ਤੇ ਪਰਸ ਕੱਢਿਆ ਅਤੇ 500 ਦਾ ਇੱਕ ਨੋਟ ਉਸ ਬੁੱਢੀ ਔਰਤ ਨੂੰ ਦੇ ਕੇ ਕਿਹਾ, ਮਾਤਾ ਜੀ, ਤੁਹਾਡਾ 500 ਦਾ ਨੋਟ ਮੈਨੂੰ ਖੰਭੇ ਕੋਲ ਤੇ ਲੱਭ ਗਿਆ ਤਾ, ਮੈਂ ਇਹੀ ਦੇਣ ਵਾਸਤੇ ਆਇਆ। ਮੇਰੀ ਗੱਲ ਸੁਣ ਕੇ ਬੁੱਢੀ ਔਰਤ ਬੋਲੀ, ਓਹੋ, ਹੱਦ ਹੋ ਗਈ, ਤੇਰੇ ਤੇ ਪਹਿਲਾਂ ਵੀ 50 ਜਣੇ ਆ ਲਏ ਹੁਣ ਤੱਕ ਮੇਰੇ ਐਡਰੈਸ ਪਰ, ਸਾਰੇ ਇਹੀ ਕਹਿੰਦੇ ਆ ਵੀ ਤੁਹਾਡਾ 500 ਦਾ ਨੋਟ ਮਿਲ ਗਿਆ, ਪਰ ਮੇਰਾ ਕੋਈ 500 ਦਾ ਨੋਟ ਗਿਰਿਆ ਹੀ ਨਹੀਂ ਉੱਥੇ, ਫਿਰ ਮਿਲ ਕਿੱਕਣਾ ਗਿਆ? ਮੈਨੂੰ ਲੱਗਦਾ ਵੀ ਕਿਸੇ ਨੇ ਮੇਰੀ ਮਦਦ ਕਰਨੇ ਦੇ ਇਰਾਦੇ ਨਾਲ ਉੱਥੇ ਲਿਖਤਾ ਵੀ ਮੇਰਾ 500 ਦਾ ਨੋਟ ਗਿਰਿਆ ਉੱਥੇ। ਲੋਕ ਆਉਂਦੇ ਹੀ ਰਹਿੰਦੇ ਆ 500 ਰੁਪਈਆ ਦੇਣੇ ਵਾਸਤੇ, ਪਰ ਮੈਨੂੰ ਨਹੀਂ ਚਾਹੀਦੇ, ਮੈਂ ਠੀਕ ਆ। ਫਿਰ ਮੈਂ ਬੋਲਿਆ ਵੀ ਨਹੀਂ ਮਾਤਾ ਜੀ, ਮੈਨੂੰ ਸੱਚੀ ਮਿਲਿਆ ਇਹ 500 ਦਾ ਨੋਟ, ਤੁਸੀਂ ਰੱਖ ਲਓ। ਉਹ ਬੁੱਢੀ ਔਰਤ ਕਹਿੰਦੀ ਵੀ ਜਦ ਮੇਰਾ ਨੋਟ ਗਿਰਿਆ ਹੀ ਨਹੀਂ, ਫਿਰ ਮੈਂ ਇਹ ਕਿੱਕਣਾ ਰੱਖ ਲਵਾਂ? ਮੈਂ ਮਾਤਾ ਜੀ ਦੇ ਪੈਰੀ ਹੱਥ ਲਾਏ, ਉਹਨਾਂ ਦੀਆਂ ਮਿੰਨਤਾਂ ਕਰੀਆਂ, ਫਿਰ ਜਾ ਕੇ ਉਹ ਬੁੱਢੀ ਔਰਤ ਮੇਰਾ 500 ਦਾ ਨੋਟ ਰੱਖਣੇ ਨੂੰ ਮੰਨ ਗਈ। ਫਿਰ ਉਹ ਮੈਨੂੰ ਕਹਿੰਦੀ ਵੀ ਮੇਰੀ ਗੱਲ ਸੁਣ ਪੁੱਤਰਾ, ਕੋਈ ਮੇਰੀ ਮਦਦ ਕਰਨੀ ਚਾਹੁੰਦਾ ਤਾਂ ਇਸ ਕਰਕੇ ਉੱਥੇ ਉਹ ਕਾਗਜ਼ ਚਿਪਕਾ ਕੇ ਚਲੇ ਗਿਆ ਅਤੇ ਲੋਕਾਂ ਨੇ ਮੇਰੀ ਮਦਦ ਵੀ ਕਰੀ, ਪਰ ਤੂੰ ਮੇਰਾ ਵਾਪਸ ਜਾਂਦੇ ਟਾਈਮ ਇੱਕ ਕੰਮ ਕਰ ਜੀ, ਉਸ ਕਾਗਜ਼ ਨੂੰ ਖੰਭੇ ਪਰ ਤੇ ਤਾਰ ਕੇ ਫਾੜ ਦੀ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਨਹੀਂ ਤਾਂ ਕੋਈ ਹੋਰ ਉਹਨੂੰ ਪੜ੍ਹ ਕੇ ਕੱਲ੍ਹ ਨੂੰ ਫੇਰ ਮੇਰੀ ਮਦਦ ਕਰਨ ਵਾਸਤੇ ਆ ਜਾਊਗਾ। ਮੈਂ ਕਿਹਾ ਠੀਕ ਆ ਮਾਤਾ ਜੀ, ਮੈਂ ਜਾਣ ਲੱਗਿਆ ਉਹਨੂੰ ਫਾੜ ਕੇ ਸਿੱਟ ਦੂੰਗਾ। ਮੈਂ ਮਾਤਾ ਦੇ ਪੈਰੀ ਹੱਥ ਲਾਏ ਅਤੇ ਉਹਦੀ ਦੁਆਵਾਂ ਲੈ ਕੇ ਵਾਪਸ ਖੰਭੇ ਕੋਲ ਆ ਗਿਆ। ਜਦ ਮੈਂ ਉਸ ਕਾਗਜ਼ ਦੇ ਟੁਕੜੇ ਨੂੰ ਦੇਖਿਆ ਤਾਂ ਮੈਨੂੰ ਯਾਦ ਆਇਆ ਵੀ ਜਿਹੜੇ ਇੱਥੇ ਮੇਰੇ ਤੇ ਪਹਿਲਾਂ 50 ਜਣੇ ਆਏ ਹੋਣੇ ਅਤੇ ਮਾਤਾ ਕੋਲ ਗਏ ਹੋਣੇ, ਉਹਨਾਂ ਨੂੰ ਵੀ ਤਾਂ ਮਾਤਾ ਨੇ ਇਹੀ ਕਿਹਾ ਹੋਣਾ ਜੋ ਮੈਨੂੰ ਕਿਹਾ।
ਜਦ ਉਹ ਸਾਰੇ ਲੋਕਾਂ ਨੇ ਇਸ ਕਾਗਜ਼ ਨੂੰ ਨਹੀਂ ਫਾੜਿਆ, ਫਿਰ ਮੈਂ ਕਿਉਂ ਫਾੜਾਂ? ਮੈਂ ਇਹ ਸੋਚਦਾ ਸੋਚਦਾ ਬਿਨਾਂ ਕਾਗਜ਼ ਫਾੜੇ ਆਪਣੇ ਘਰ ਕੰਨੀ ਨੂੰ ਚੱਲ ਪਿਆ ਵੀ ਕੋਈ ਨਾ, 50-60 ਮੇਰੇ ਵਰਗੇ ਹੋਰ ਪੁੱਤ ਮਾਤਾ ਜੀ ਦੇ ਆਉਂਗੇ ਤੇ ਉਹਨਾਂ ਦੀ ਮਦਦ ਕਰੂੰਗੇ। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਆ ਵੀ ਜਿੰਨਾ ਹੋ ਸਕੇ ਦੂਸਰਿਆਂ ਦੀ ਮਦਦ ਜ਼ਰੂਰ ਕਰੋ। ਜ਼ਿੰਦਗੀ 'ਚ ਕੁਛ ਨਾ ਕੁਛ ਚੰਗਾ ਕਰਦੇ ਰਹੋ, ਜਿਹਦਾ ਗਵਾਹ ਸਿਰਫ ਇਹ ਪਰਮਾਤਮਾ ਹੋਵੇ। ਕਦੇ-ਕਦੇ ਕਿਸੇ ਦੀ ਮਦਦ ਕਰਦੇ ਹੋਏ ਵੀਡੀਓ ਬਣਾਉਣਾ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਵੀਡੀਓ ਦੇਖ ਕੇ ਬਾਕੀ ਲੋਕਾਂ ਨੂੰ ਵੀ ਕਿਸੇ ਦੀ ਮਦਦ ਕਰਨੇ ਦੀ ਪ੍ਰੇਰਨਾ ਮਿਲਦੀ ਆ। ਪਰ ਕਦੇ-ਕਦੇ ਚੁੱਪ ਚਪੀਤੇ ਵੀ ਕਿਸੇ ਜ਼ਰੂਰਤਮੰਦ ਦੀ ਮਦਦ ਜ਼ਰੂਰ ਕਰਦੇ ਕਰੋ, ਜਿਹਦਾ ਗਵਾਹ ਸਿਰਫ ਇਹ ਪਰਮਾਤਮਾ ਹੋਵੇ, ਹੋਰ ਕੋਈ ਨਹੀਂ। ਉਮੀਦ ਆ ਤੁਹਾਨੂੰ ਇਹ ਕਹਾਣੀ ਜ਼ਰੂਰ ਚੰਗੀ ਲੱਗੀ ਹੋਊਗੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇੱਕਣਾ ਦੀਆਂ ਹੋਰ ਵੀ ਮੋਟੀਵੇਸ਼ਨਲ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।